ਇਹ ਤੁਸੀਂ ਦੱਸੋ ਕਿ ਜਿਹੜੀ ਚੀਜ਼ ਆਪਾਂ ਕੋਈ ਚੀਜ਼ ਲੈਣ ਜਾਂਦੇ ਨਾ ਘਰ, ਦਸ ਜਗ੍ਹਾ ਇਹਨੂੰ ਟਰਾਈ ਕਰਦੇ ਆ, ਬਾਰਗਿੰਗ ਕਰਦੇ ਆ, ਕਿੱਥੋਂ ਸਸਤੀ ਮਿਲੂਗੀ। ਤੇ ਕਾਰਪੋਰੇਸ਼ਨ ਵਾਲੇ ਇੰਨੇ ਵਿਚਾਰੇ, ਮੈਂ ਉਹਨਾਂ ਨੂੰ ਲੋਲੇ ਕਵਾਂ, ਸ਼ੈਤਾਨ ਕਵਾਂ, ਸਵਾ ਲੱਖ ਰੁਪਏ ਦਾ ਲਿਆ, ਸਤਾਹਠ ਹਜ਼ਾਰ ਰੁਪਏ ਦਾ ਲੈਪਟਾਪ। ਇੱਕ ਡੈਸਕਟਾਪ ਲਿਆ ਪੈਂਹਠ ਹਜ਼ਾਰ ਤਿੰਨ ਸੌ ਤੇਰਾਂ, ਜਿਹਦੀ ਐਕਚੁਅਲ ਕੀਮਤ ਇਕਤਾਲੀ ਹਜ਼ਾਰ ਤਿੰਨ ਸੌ ਤੇਰਾਂ ਰੁਪਏ ਹੈ, ਸੇਮ ਕੰਪਨੀ ਦੀ। ਇਹ ਠੱਗੀਆਂ ਨਹੀਂ, ਆਹੀ ਪਾਸ ਕਰਨ ਦੇ ਵਿੱਚ ਇਹ ਮਤੇ ਨਹੀਂ ਦੇ ਰਹੇ ਸੀਗੇ, ਇਹੀ ਇਹਨਾਂ ਨੇ ਪਾਸ ਕਰਨਾ ਸੀ। ਉੱਪਰ ਸਰਕਾਰ ਦੇ ਉੱਥੇ ਪ੍ਰਾਈਵੇਟ ਬੰਦਾ ਚਲਾਉਣ ਵਾਲਾ ਕੌਣ ਹੁੰਦਾ? ਉਹ ਕਿੱਦਾਂ ਪੈਸੇ ਲਈ ਜਾਂਦਾ ਪੈਲਸਾਂ ਵਾਲਿਆਂ ਕੋਲੋਂ ਤੁਹਾਡੇ ਟਿੱਪਰਾਂ ਦੇ? ਇਹ ਕਹਿੰਦੇ ਭ੍ਰਸ਼ਟ ਨਹੀਂ ਹੈਗੇ। ਤੁਹਾਨੂੰ ਜੇ ਪਤਾ ਹੀ ਕੁਛ ਨਹੀਂ, ਫਿਰ ਤਾਂ ਤੁਸੀਂ ਛੱਡ ਦਿਓ ਕੁਰਸੀ। ਜੇ ਪਤਾ ਹੋਵੇ, ਤੁਸੀਂ ਅੱਖਾਂ ਜਾਣ ਕੇ ਬੰਦ ਕੀਤੀਆਂ ਹੋਈਆਂ। ਟਿੱਪਰ ਕਿਹਦੇ ਆ? ਕਾਰਪੋਰੇਸ਼ਨ ਦੇ। ਇਸ ਤੋਂ ਵੱਡੀਆਂ ਹੋਰ ਤੁਸੀਂ ਕੀ ਠੱਗੀਆਂ ਮਾਰ ਰਹੀਆਂ? ਹਜੇ ਕਹਿੰਦੇ ਅਸੀਂ ਭ੍ਰਸ਼ਟ ਨਹੀਂ ਹੈਗੇ। ਇਸ ਤੋਂ ਵੱਡੀ ਭ੍ਰਸ਼ਟਾਚਾਰ ਕੀ ਹੋਊਗਾ? ਸਰ, ਇੱਕ ਠੀਕ ਜਗ੍ਹਾ ਦਾ ਤੁਹਾਨੂੰ ਇੱਕ ਮੋਟਾ ਮੋਟਾ ਦੱਸ ਦੇਣਾ ਇਹਨਾਂ ਨੇ ਇੱਕ ਸੁਣ ਲਓ ਮੇਰੀ ਗੱਲ।
ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਹੈ, ਕਹਿੰਦੇ ਕਹਿੰਦੇ ਕਰਪਸ਼ਨ ਤੋਂ ਦੂਰ ਹੈ।
ਇਹ ਆਮ ਆਦਮੀ ਇਹ ਜਿੰਨੀ ਭ੍ਰਸ਼ਟ ਕਰਪਸ਼ਨ ਹੈ, ਇਹ ਡੁੱਬੀ ਹੋਈ ਪਾਰਟੀ ਉਹਨੀ ਕੋਈ ਨਾ ਸਿੱਧਾ ਇਹਨਾਂ ਨੇ ਜੀ ਉਹ ਲੈਣੇ ਇਹਦੇ ਵਿੱਚ ਆਪਣੇ ਟਿੱਪਰ। ਉਹ ਅੱਜ ਟਿੱਪਰ ਉੱਥੇ ਅਜੀਤਵਾਲ ਦੇ ਵਿੱਚ ਖੜੇ ਹੋਏ ਨਾ, ਮਿੱਟੀ ਖਾਂਦੇ ਪਏ ਆ। ਉਹਨਾਂ ਦੇ ਵਿੱਚੋਂ ਵੀਹ ਟਿੱਪਰ ਕਾਰਪੋਰੇਸ਼ਨ ਦਾ ਇੱਕ ਮੁਲਾਜ਼ਮ, ਉਹ ਕਿਸੇ ਪ੍ਰਾਈਵੇਟ ਕੰਪਨੀ ਨਾਲ ਮਿਲ ਕੇ ਵੀਹ ਟਿੱਪਰ ਟਿੱਪਰ ਕਾਰਪੋਰੇਸ਼ਨ ਦੇ ਪੈਸੇ ਉਹ ਪ੍ਰਾਈਵੇਟ ਚਲਾ ਰਿਹਾ। ਪੈਲਸਾਂ ਤੋਂ ਜਾਂ ਜਿਹੜੇ ਮੈਰਿਜ ਪੈਲਸ ਹੈ ਜਾਂ ਜਿਹੜੇ ਹੋਟਲ ਆ, ਉਹਨਾਂ ਤੋਂ ਕੂੜਾ ਚੱਕ ਕੇ ਕਾਰਪੋਰੇਸ਼ਨ ਉਹਨਾਂ ਕੋਲ ਵੀ ਪੈਸੇ ਲੈ ਰਿਹਾ ਕਾਰਪੋਰੇਸ਼ਨ ਪਹਿਲਾਂ। ਟਿੱਪਰ ਪ੍ਰਾਪਰਟੀ ਸਰਕਾਰ ਦੀ। ਟਿੱਪਰ ਜਿਹੜੇ ਪਹਿਲਾਂ ਵਾਲਿਆਂ ਨੇ ਚਾਲੀ A to Z ਨੇ ਕਾਰਪੋਰੇਸ਼ਨ ਹੈਂਡ ਓਵਰ ਕੀਤੇ ਸੀ, ਟਿੱਪਰ ਕਿੱਥੇ ਹੈ?
ਠੀਕ ਹੈ, ਕਾਗਜ਼ ਬੈਨਰ ਪ੍ਰਿੰਟ ਲੈ ਕੇ ਆਏ ਤਾਂ ਉਹ ਤਾਂ ਪਹਿਲਾਂ ਹੀ ਪਲਾਨਿੰਗ ਸੀ ਨਾ। ਪ੍ਰਿੰਟ ਤਾਂ ਆ ਨਹੀਂ ਸਕਦੇ ਅੰਦਰ, ਉਸੇ ਟਾਈਮ ਥੋੜਾ ਛਾਪ ਲਿਆ ਉਹਨਾਂ ਨੇ। ਤੇ ਸਾਰਾ ਹੀ ਪਲ- ਇਹਨਾਂ ਦਾ ਪਲਾਨ ਆ, ਕੋਈ ਮੁੱਦਾ ਤਾਂ ਹੈ ਨਹੀਂ ਇਹਨਾਂ ਕੋਲ, ਇਹਨਾਂ ਆਪ ਕੁਛ ਕੀਤਾ ਨਹੀਂ ਪਹਿਲਾਂ।
ਉਹ ਸਾਡਾ ਹੱਕ ਹੈ ਨਾ ਜੀ। ਸਾਡਾ ਕੰਮ ਕੀ ਹੈ? ਚੋਰੀ ਨਾ ਹੋਵੇ ਕਾਰਪੋਰੇਸ਼ਨ ਦੇ ਪੈਸਿਆਂ ਦੀ। ਸਾਡਾ ਕੰਮ ਤਾਂ ਲੀਕੇਜ ਰੋਕਣੀ ਹੈ ਨਾ। ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਰਨ ਕੀ ਲੱਗੇ ਆ, ਤਾਂ ਅਸੀਂ ਰੌਲਾ ਨਹੀਂ ਪਾਵਾਂਗੇ। ਦੱਸੋ ਕੀ ਕਰਾਂਗੇ?
ਦੇਖੋ, ਐਨਕਰੋਚਮੈਂਟ ਦੀ ਡਰਾਈਵ ਕੋਈ ਇੱਕ ਹਿੱਸੇ ਨੂੰ ਲੈ ਕੇ ਨਹੀਂ ਚੱਲੇਗੀ। Ludhiana ਸ਼ਹਿਰ ਪੂਰਾ, ਜਿੱਥੇ ਵੀ ਇਹ ਦਿੱਕਤ ਆਏਗੀ, ਅਸੀਂ ਉੱਥੇ ਬਣਦੀ ਪ੍ਰੋਪਰ ਕਾਰਵਾਈ ਕਰਕੇ ਤੁਹਾਨੂੰ ਲੁਧਿਆਣੇ ਦਾ ਇੱਕ ਇੱਕ ਹਿੱਸਾ ਤੁਹਾਡੀ ਮਦਦ ਦੇ ਨਾਲ ਅਸੀਂ ਉਹਨੂੰ ਜ਼ਰੂਰ ਚਾਹਾਂਗੇ ਕਿ ਉਹ ਲਾਅ ਐਂਡ ਆਰਡਰ ਦੇ ਅਕੋਰਡਿੰਗ ਹੋ ਜਾਵੇ।
ਕਦੋਂ ਕੰਮ ਕਰਾਈਏ, ਵੈਸੇ ਦੇ ਇਲੈਕਸ਼ਨ ਹੈ, ਡੇਟ ਅਨਾਉਂਸ ਹੋਣ ਤੋਂ ਪਹਿਲਾਂ ਪਹਿਲਾਂ। ਯਾਰ, ਇਹ ਮਾਹੌਲ ਤਾਂ ਦੇਖੋ, ਜਿਹੜੇ ਕਹਿੰਦੇ ਨਾ ਆਪ ਰਾਜ ਅਫਸਰ, ਇਹ ਸਰਕਾਰ ਉਹ ਲੱਭ ਰਹੀ ਹੈ ਕਿ ਅਸੀਂ ਆ ਇੰਨੀ ਵੱਡੀ ਮੁਸੀਬਤ ਪਈ ਹੈ, ਅਸੀਂ ਇਹ 'ਚੋਂ ਵੀ ਕੰਪਰੋਮਾਈਜ਼ ਕਰਕੇ ਪੈਸੇ ਇਕੱਠੇ ਕਰ ਲਈਏ, ਪੈਸੇ ਇਕੱਠੇ ਕਰਾ ਕੇ ਖਾ ਲਈਏ, ਵੰਡ ਦਈਏ। ਠੀਕ ਹੈ ਨਾ? ਉਹਦੇ ਪੜਾਂਗੇ, ਉਹਤੇ ਤਿਆਰੀ ਕਰਾਂਗੇ, ਕੋਈ ਦੇਖਾਂਗੇ ਕਿ ਤੁਸੀਂ ਕੀ ਲੈਣ ਲੱਗੇ ਹੋ, ਕੀ ਵੇਚਣ ਲੱਗੇ ਹੋ, ਕੀ ਕਰਨਾ ਹੈ, ਕੀ ਤੁਸੀਂ ਉਹ 'ਚ ਕਰਨਾ ਹੈ। ਸਾਨੂੰ ਕੋਈ ਟਾਈਮ ਤਾਂ ਦਿਓਗੇ ਨਾ? ਉਹ ਤੁਸੀਂ ਟਾਈਮ ਹੀ ਨਹੀਂ ਕੋਈ ਦਿੱਤਾ। ਫਿਰ ਸਾਰਾ ਏਡੀ ਕਿਹੜੀ ਜ਼ਰੂਰੀ, ਦੇਸ਼ ਦੇ ਵਿੱਚ ਮਾਹੌਲ ਕੀ ਹੈ? ਇਸ ਵੇਲੇ ਜੰਗ ਦਾ ਮਾਹੌਲ ਹੈ, ਤੇ ਤੁਸੀਂ ਏਡੀ ਕਿਹੜੀ ਤੁਹਾਡੀ ਜ਼ਰੂਰੀ ਹੈ ਮੀਟਿੰਗ? ਆਪਾਂ ਮਾਹੌਲ ਥੋੜ੍ਹਾ ਠੀਕ ਹੁੰਦੇ ਚਾਰ ਦਿਨ ਰੁੱਕ ਕੇ ਰੱਖ ਲੈਂਦੇ।
ਕੀ ਜ਼ਰੂਰੀ ਸੀ ਇਹਦੇ ਵਿੱਚ? ਇਹਦੇ ਵਿੱਚ ਜ਼ਰੂਰੀ ਸਿਰਫ ਤੇ ਸਿਰਫ ਜਿਹੜੀਆਂ ਜਿਮਨੀ ਚੋਣਾਂ ਦਾ ਇਹਨਾਂ ਨੂੰ ਡਰ ਪਿਆ ਹੈ ਕਿ ਅਸੀਂ ਵੱਧ ਤੋਂ ਵੱਧ ਇਧਰੋਂ ਪਾਸ ਕਰਾ ਕੇ ਉਧਰ ਕੱਢ ਦਈਏ ਜੀ ਆਪਣੇ ਪੈਸੇ ਵੈਸਟ ਵਾਲੇ ਪਾਸੇ।
ਅੱਗੇ ਨਾ ਬਹੁਤ ਸੁਧਰ ਗਏ।
ਜਿਹੜੇ ਮਿਕਸ ਲੈਂਡ ਯੂਜ਼ ਵਾਲਾ ਵਾ, ਮੇਅਰ ਸਾਹਿਬ ਨੇ ਨਾ ਐਫ ਐਨ ਸੀ ਸੀ 'ਚ ਵੀ ਕਹਿ ਤਾ ਵੀ ਕਈ ਜਗ੍ਹਾ 'ਤੇ ਜਿੱਥੇ ਇੰਡਸਟਰੀ ਕਰ ਰਹੀ ਆ, ਉੱਥੇ ਬਣਦੀ ਕਾਰਵਾਈ ਵੀ ਕੀਤੀ ਜਾਊਗੀ। ਉਹਦੀ ਲਿਸਟ ਵੀ ਮੰਗੀ ਹੈ ਸਾਰੀ ਇੰਡਸਟਰੀ।
ਤੇ ਹੁਣ ਜਿੱਦਾਂ ਕਿ ਇੱਕ ਸਮਾਲ ਸਕੇਲ ਇੰਡਸਟਰੀ ਵੀ ਹੈਗੀ ਹੈ, ਕਈ ਲੋਕ ਇਨਲੀਗਲ ਤਰੀਕੇ ਨਾਲ ਉੱਥੇ ਬਿਲਡਿੰਗਾਂ ਬਣਾ ਲੈਂਦੇ ਨੇ, ਤਾਂ ਉਹਨੂੰ ਕਿਸ ਤਰ੍ਹਾਂ ਕਾਰਵਾਈ ਕਰੋਗੇ?
ਉਹਦੇ ਉੱਤੇ ਇੱਕ ਕਮੇਟੀ ਬਣ ਚੁੱਕੀ ਹੈ। ਤੁਸੀਂ ਕੱਲ੍ਹ ਤੋਂ ਬਾਅਦ ਦੇਖੋਗੇ, ਜਿੰਨੀ ਇਨਲੀਗਲ ਬਿਲਡਿੰਗਾਂ, ਜਿੰਨੀਆਂ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਵੀ ਉਹਨਾਂ ਨੂੰ ਵੀ ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਕਿਸੇ ਦੀ ਕੋਈ ਸਿਫਾਰਸ਼ ਨਹੀਂ ਸੁਣੀ ਜਾਣੀ। ਜਿੰਨੀ ਇਨਲੀਗਲ ਬਿਲਡਿੰਗਾਂ ਨੇ, ਉੱਤੇ ਸੌ ਪਰਸੈਂਟ ਕਾਰਵਾਈ ਹੋਊਗੀ।
ਗਲਾਡਾ ਦੇ ਵਿੱਚ ਵੀ ਕਾਫੀ ਏਜੰਡਾ ਚੱਲਦਾ ਪਿਆ। ਗਲਾਡਾ ਦੇ ਵਿੱਚ ਕਾਫੀ ਜਿਹੜੀਆਂ ਅ, ਅਵੈਧ ਜਿਹੜੀ ਬਿਲਡਿੰਗਾਂ ਬਣਦੀ ਪਈਆਂ ਅ, ਕਈ ਸ਼ਹਿਰਾਂ ਅ, ਕਈ ਸ਼ਹਿਰਾਂ ਤੇ, ਅਫਸਰਾਂ ਦੇ ਸ਼ਹਿਰਾਂ ਤੇ, ਉਹ ਕਹਿੰਦੇ ਸਾਨੂੰ ਨਹੀਂ ਕੋਈ ਰੋਕ ਸਕਦਾ।
ਤੁਸੀਂ ਕੋਈ ਧਿਆਨ 'ਚ ਲਿਆਓ, ਜਿਹੜੇ ਅਫਸਰ ਹੋਣਗੇ ਉਹਨਾਂ ਦੀ ਸ਼ਹਿ ਬੰਦ ਹੋ ਜਾਊ। ਧਿਆਨ 'ਚ ਲਿਆ ਦਿਓ ਕੋਈ ਬਿਲਡਿੰਗ।
ਚਲੋ, ਤੁਹਾਡੇ ਵੱਲੋਂ ਇਹ ਕਿਹਾ ਜਾਏਗਾ ਕਿ ਬੰਦ ਕੀਤੀ ਜਾਏਗੀ, ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਬਿਲਕੁਲ ਸੌ ਪਰਸੈਂਟ ਸੌ। ਤੁਸੀਂ ਧਿਆਨ 'ਚ ਲਿਆਓ, ਇੱਕ ਬਿਲਡਿੰਗ ਲਿਆ ਦਿਓ ਜਿਹਦੇ ਉੱਤੇ ਤੁਹਾਡੀ ਅੱਖ ਆ ਤੇ ਜਿਹਦੇ ਉੱਤੇ ਕਿਸੇ ਨਹੀਂ ਨਹੀਂ ਮੇਰੀ ਮੇਰੀ ਬੇਨਤੀ ਸੁਣੋ, ਅੱਖ ਨਹੀਂ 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 ਅੱਖ ਮੀਨਸ ਜਿਹੜੀ ਤੁਹਾਡੇ ਕੋਲ ਕੰਪਲੇਂਟ ਹੈਗੀ ਆ, ਕੋਈ ਇੱਕ ਬਿਲਡਿੰਗ, ਕੋਈ ਮਰਜ਼ੀ ਕਲੋਨੀ ਲੁਧਿਆਣੇ ਸ਼ਹਿਰ ਦੀ, ਕਿਤੇ ਕੋਈ ਨਜਾਇਜ਼ ਬਿਲਡਿੰਗ ਬਣਦੀ ਹੋਵੇ, ਇੱਕ ਲਿਆ ਕੇ ਦਿਓ, ਉਹਦੇ ਉੱਤੇ ਤੁਹਾਨੂੰ ਕਾਰਵਾਈ ਕਰਕੇ ਦਿਖਾਵਾਂਗੇ।
ਸਾਡੀ ਨਹੀਂ ਅੱਖ ਜੀ, ਸਾਡੀ ਨਹੀਂ, ਜਿਨ੍ਹਾਂ ਜਿਨ੍ਹਾਂ ਦੇ ਕਬਜ਼ੇ ਕੀਤੇ ਜਾ ਰਹੇ। ਹੂੰ
ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਇਹ ਜਵਾਬ ਆ।
ਚਲੋ ਠੀਕ ਹੈ।
ਇੱਕ ਲਾ।
Ludhiana ਦੇ ਵਿੱਚ ਅੱਜ Guru Nanak Bhawan ਦੇ ਵਿੱਚ ਨਗਰ ਨਿਗਮ ਹਾਊਸ ਦੀ ਮੀਟਿੰਗ ਸ- ਅ, ਮੀਟਿੰਗ ਸੱਦੀ ਗਈ ਸੀ ਤੇ ਉਸ ਮੀਟਿੰਗ ਦੇ ਵਿੱਚ ਏਜੰਡੇ ਜਿਹੜੇ ਕੀ ਆ ਪਾਸ ਕਰਨੇ ਸਨ ਤੇ ਅ, ਪਾਸ ਕਰਨ ਦੌਰਾਨ ਕੌਂਸਲਰਾਂ ਨੂੰ ਇੱਕ ਲਿਸਟ ਦੇਣੀ ਸੀ ਕਿ ਕਿਸ ਰੇਟ ਦੇ ਉੱਤੇ ਪੈਸੇ ਜਿਹੜੇ ਕੀ ਆ ਦਿੱਤੇ, ਅ, ਅ, ਕੋਈ ਵੱਧ ਘੱਟ ਤਾਂ ਨਹੀਂ ਹੈਗਾ, ਕੋਈ ਜਿਹੜੀ ਚੀਜ਼ਾਂ ਹੈਗੀਆਂ ਨੇ ਉਹ ਸਹੀ ਢੰਗ ਨਾਲ ਕੀਤੀ ਜਾਣਗੀ ਕਿ ਨਹੀਂ ਕੀਤੀ ਜਾਣਗੀਆਂ। ਇਸ ਨੂੰ ਲੈ ਕੇ ਹੀ ਅੱਜ Ludhiana ਦੇ ਨਗ- Guru Nanak Bhawan ਦੇ ਵਿੱਚ ਹਾਈ ਵੋਲਟੇਜ ਹੰਗਾਮਾ ਵੀ ਹੋਇਆ ਤੇ ਕਾਫੀ ਜਿਹੜੇ ਕੀ ਹੈ ਵਿਰੋਧੀ ਪਾਰਟੀਆਂ ਨੇ ਪ੍ਰਦਰਸ਼ਨ ਵੀ ਕੀਤਾ ਵਾ। ਇਸ ਵਕਤ ਮੇਰੇ ਨਾਲ ਅਰੁਣ ਸ਼ਰਮਾ ਜੁੜ ਚੁੱਕੇ ਨੇ, ਕਿਉਂਕਿ ਬਾਕੀ ਕੌਂਸਲਰ ਜਿਹੜੇ ਕਿ ਜਾ ਚੁੱਕੇ ਨੇ, ਅਰੁਣ ਸ਼ਰਮਾ ਇੱਥੇ ਮੌਜੂਦ ਸੀਗੇ, ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹੁਣ। ਅਰੁਣ ਜੀ, ਇਹ ਕੀ ਮਾਮਲਾ ਪੂਰਾ ਹੋਇਆ? ਹਾਈ ਵੋਲਟੇਜ ਹੰਗਾਮਾ ਹੋਇਆ, ਨਗਰ ਨਿਗਮ ਹਾਊਸ ਦੀ ਮੀਟਿੰਗ ਸੀਗੀ, ਐਸਾ ਕੀ ਹੋ ਗਿਆ ਤੁਹਾਨੂੰ ਅੱਜ ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਤੁ- ਤੁਹਾਡੇ ਵੱਲੋਂ?
ਜੀ ਕੀਤਾ ਗਿਆ। ਐਕਚੁਅਲੀ ਸਰ, ਇਹ ਨਾ ਨਗਰ ਨਿਗਮ ਹਾਊਸ ਦੀ ਮੀਟਿੰਗ ਸੀ। ਕਾਰਪੋਰੇਸ਼ਨ ਦੇ ਲਾਅ ਦੇ ਵਿੱਚ ਹੈ ਕਿ ਤੁਸੀਂ ਕੋਈ ਮੀਟਿੰਗ ਕਰਨੀ ਹੈ, ਜੋ ਏਜੰਡਾ ਭੇਜਣਾ ਹੈ, ਉਹਦੇ ਵਿੱਚ ਜਿਹੜੇ ਮਤੇ ਪਾਣੇ ਆ, ਉਹ ਮਤੇ ਤੁਸੀਂ ਕੌਂਸਲ ਨੂੰ ਪ੍ਰੋਵਾਈਡ ਕਰਾਓ। ਉਹੀ ਮਤਿਆਂ ਦੇ ਉੱਪਰ ਅੰਦਰ ਡਿਸਕਸ ਹੁੰਦੀ ਹੈ ਕਿ ਆਹ ਮਤਾ ਹੈ, ਆਹ ਮਤਾ ਹੈ, ਆਹ ਗੱਲ ਕਰਨੀ ਹੈ ਜਾਂ ਆਹ ਗੱਲ ਕਰਨੀ ਹੈ। ਜੇ ਕਿਸੇ ਕੌਂਸਲਰ ਨੂੰ ਪਤਾ ਹੀ ਨਹੀਂ ਕਿ ਤੁਸੀਂ ਕਰਨ ਕੀ ਲੱਗੇ ਹੋ, ਤਾਂ ਫਿਰ ਸਾਡੀ ਉੱਥੇ ਹਾਜ਼ਰੀ ਵੀ ਜ਼ਰੂਰੀ ਹੈ। ਕੀ ਸਾਡੇ ਤੋਂ ਪੁੱਛੋਗੇ, ਕੀ ਸਾਡੇ ਤੋਂ ਪਾਸ ਕਰਾਓਗੇ? ਇੱਕ ਚੀਜ਼ ਮੈਨੂੰ ਪਤਾ ਹੀ ਨਹੀਂ, ਮੈਂ ਉਹਦੇ ਬਾਰੇ ਪਾਸ ਕਿੱਦਾਂ ਕਰ ਦੂੰਗਾ ਉਹਨੂੰ ਅੱਗੇ? ਇਹ ਕਾਰਪੋਰੇਸ਼ਨ ਲਾਅ ਹੈ, ਤੁਸੀਂ ਬਹੱਤਰ ਘੰਟੇ ਪਹਿਲਾਂ ਇਹਨਾਂ ਨੇ ਦੇਣਾ ਹੁੰਦਾ, ਇਹਨਾਂ ਨੇ ਕਿਸੇ ਨੂੰ ਪ੍ਰੋਵਾਈਡ ਨਹੀਂ ਕਰਾਇਆ। ਇਹਦੇ ਰਿਗਾਰਡਿੰਗ ਦੋ ਤਿੰਨ ਵਾਰੀ ਸਾਡੇ ਜਿਹੜੇ ਆਪੋਜੀਸ਼ਨ ਲੀਡਰ ਨੇ ਸ਼ਾਮ ਸੁੰਦਰ ਮਲਹੋਤਰਾ ਜੀ ਮਿਲ ਕੇ ਆਏ ਆ, ਬੀਜੇਪੀ ਵੱਲੋਂ ਪੂਨਮ ਰਤੜਾ ਜੀ ਵੀ ਮਿਲ ਕੇ ਆਏ ਆ।
ਪਰ ਮੇਅਰ ਤੇ ਕਮਿਸ਼ਨਰ ਨੇ ਸਾਫ਼ ਮਨਾ ਕਰਤਾ ਕਿ ਅਸੀਂ ਉਹ ਨਹੀਂ ਦੇਣੇ। ਕੱਲ ਰਾਤ ਇਹਨਾਂ ਨੇ ਲਗਭਗ ਸੱਤ ਸਾਢੇ ਸੱਤ ਵਜੇ WhatsApp ਤੇ ਉਹ ਭੇਜਤੀ ਪੀਡੀਐਫ ਉਹਦੀ, ਉਹ ਪੀਡੀਐਫ ਡਾਊਨ ਹੋਣ ਤੋਂ ਘੰਟਾ
ਕਿਹਦੀ ਕਿਹੜੀ ਪੀਡੀਐਫ ਸੀ ਉਹ?
ਆਹੀ ਮਤਿਆਂ ਦੀ, ਜਦ ਕਿ ਉਹ ਬਹੱਤਰ ਘੰਟੇ ਪਹਿਲਾਂ ਦੇਣੀ ਹੁੰਦੀ ਹੈ।
ਮਤਿਆਂ ਦੀ,
ਹੁਣ ਤੁਸੀਂ ਆਪ ਸੋਚੋ, ਰਾਤੀ ਅੱਠ ਵਜੇ ਇਹਨਾਂ ਨੇ ਭੇਜੀ, ਡਾਊਨ ਹੋਣ ਨੂੰ ਘੰਟਾ ਡੇਢ ਘੰਟਾ ਲੱਗ ਗਿਆ।
ਹੂੰ ਹੂੰ
ਬੰਦਾ ਕਿਹੜੇ ਵੇਲੇ ਪੜੂਗਾ ਕੀ? ਇੱਕ ਹਜ਼ਾਰ ਚੁਰੰਜਾ ਮਤੇ ਨੇ ਜੀ, ਘੱਟੋ ਘੱਟ ਨੌ ਸੌ ਪੇਜ।
ਹੂੰ ਹੂੰ
ਇਹਨੇ ਪੇਜ ਦਾ ਜਿਹਨੇ ਪੇਪਰ ਦੇਣੇ ਹੁਣ ਸਵੇਰੇ, ਉਹ ਨਹੀਂ ਪੜ੍ਹ ਪਾਉਂਦਾ, ਅਸੀਂ ਕਿੱਥੋਂ ਪੜ੍ਹ ਲਾਂਗੇ?
ਹੂੰ
ਠੀਕ ਹੈ ਨਾ? ਉਹਦੇ ਪੜਾਂਗੇ, ਉਹ 'ਚ ਤਿਆਰੀ ਕਰਾਂਗੇ, ਉਹ ਦੇਖਾਂਗੇ ਕਿ ਤੁਸੀਂ ਕੀ ਲੈਣ ਲੱਗੇ ਹੋ, ਕੀ ਵੇਚਣ ਲੱਗੇ ਹੋ, ਕੀ ਕਰਨਾ ਹੈ, ਕੀ ਤੁਸੀਂ ਉਹ 'ਚ ਕਰਨਾ ਹੈ। ਸਾਨੂੰ ਕੋਈ ਟਾਈਮ ਤਾਂ ਦਿਓਗੇ ਨਾ? ਉਹ ਤੁਸੀਂ ਟਾਈਮ ਹੀ ਨਹੀਂ ਕੋਈ ਦਿੱਤਾ।
ਹੂੰ ਹੂੰ
ਫਿਰ ਸਾਰਾ ਐਡੀ ਕਿਹੜੀ ਜ਼ਰੂਰੀ, ਦੇਸ਼ ਦੇ ਵਿੱਚ ਮਾਹੌਲ ਕੀ ਹੈ ਇਸ ਵੇਲੇ? ਜੰਗ ਦਾ ਮਾਹੌਲ ਹੈ, ਤੇ ਤੁਸੀਂ ਐਡੀ ਕਿਹੜੀ ਤੁਹਾਡੀ ਜ਼ਰੂਰੀ ਹੈ ਮੀਟਿੰਗ?
ਹੂੰ
ਆਪਾਂ ਮਾਹੌਲ ਥੋੜ੍ਹਾ ਠੀਕ ਹੁੰਦੇ ਚਾਰ ਦਿਨ ਰੁੱਕ ਕੇ ਰੱਖ ਲੈਂਦੇ।
ਹੂੰ ਹੂੰ
ਕੀ ਜ਼ਰੂਰੀ ਸੀ ਇਹਦੇ ਵਿੱਚ? ਇਹਦੇ ਵਿੱਚ ਜ਼ਰੂਰੀ ਸਿਰਫ ਤੇ ਸਿਰਫ ਜਿਹੜੀਆਂ ਜਿਮਨੀ ਚੋਣਾਂ ਦਾ ਇਹਨਾਂ ਨੂੰ ਡਰ ਪਿਆ ਹੈ ਕਿ ਅਸੀਂ ਵੱਧ ਤੋਂ ਵੱਧ ਇੱਧਰੋਂ ਪਾਸ ਕਰਾ ਕੇ ਉਧਰ ਕੱਢ ਦਈਏ ਜੀ ਆਪਣੇ ਪੈਸੇ ਵੈਸਟ ਵਾਲੇ ਪਾਸੇ, ਕਿ ਇੱਧਰੋਂ ਕੰਮ ਕਰਾਈਏ, ਵੈਸਟ ਦੇ ਇਲੈਕਸ਼ਨ ਹੈ, ਡੇਟ ਅਨਾਉਂਸ ਹੋਣ ਤੋਂ ਪਹਿਲਾਂ ਪਹਿਲਾਂ।
ਹੂੰ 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 ਹੂੰ
ਯਾਰ ਇਹ ਮਾਹੌਲ ਤਾਂ ਦੇਖੋ, ਜਿਹੜੇ ਉਹ ਕਹਿੰਦੇ ਨਾ ਆਪ ਦਾ ਅਫਸਰ, ਇਹ ਸਰਕਾਰ ਉਹ ਲੱਭ ਰਹੀ ਹੈ ਕਿ ਅਸੀਂ ਹਾਂ ਇੰਨੀ ਵੱਡੀ ਮੁਸੀਬਤ ਪਈ ਹੈ, ਅਸੀਂ ਇਹ 'ਚੋਂ ਵੀ ਕੰਪਰੈਸ ਕਰਕੇ ਪੈਸੇ ਇਕੱਠੇ ਕਰ ਲਈਏ, ਪੈਸੇ ਇਕੱਠੇ ਕਰਾ ਕੇ ਖਾ ਲਈਏ, ਵੰਡ ਦਈਏ, ਉਹ ਕਰ ਲਈਏ।
ਹੂੰ ਹੂੰ ਨਹੀਂ ਹੂੰ ਨਹੀਂ, ਅੱਛਾ, ਅ, ਕਾਰਨ ਇਹ ਇਹੋ ਜਿਹਾ ਸੀਗਾ ਕਿ ਅ, ਇਹ ਪਾਸ ਕਿਉਂ ਨਹੀਂ ਦਿਖਾ ਪਾ ਰਹੇ ਤੁਹਾਨੂੰ, ਲਿਸਟ ਕਿਉਂ ਨਹੀਂ ਦਿਖਾ ਪਾ ਰਹੇ ਸੀਗੇ? ਕਿਉਂਕਿ ਨੌ ਸੌ ਲਿਸਟ ਜੋ ਵੀ ਦੱਸੀ ਜਿਵੇਂ ਲਿਸਟ ਹੈਗੀ ਹੈ, ਇਹ ਇੰਨੇ ਕੁ ਬੰਦੇ ਅੱਧ ਘੰਟੇ ਜਾਂ ਰਾਤ ਨੂੰ ਤਾਂ ਪੜ੍ਹ ਨਹੀਂ ਸਕਦਾ ਹੈਗਾ। ਇੱਕ ਦੋ ਦਿਨ ਤਾਂ ਚਾਹੀਦੇ ਹੀ ਹੈ।
ਸਰ ਲਿਸਟ ਨਾ ਦਿਖਾਉਣ ਦਾ ਇੱਕੋ ਕਾਰਨ ਹੈ, ਇਹਨਾਂ ਨੇ ਆਪਣੀ ਮਨਮਰਜ਼ੀ ਨਾਲ ਉਹ 'ਚ ਮਤੇ ਪਾਏ ਹੋਏ ਆ। ਇਹ ਕਹਿੰਦੇ ਸੀਗੇ ਹਾਊਸ 'ਚ ਇੱਦਾਂ ਪਾਸ ਕਰਾ ਦਾਂਗੇ, ਕਿਸੇ ਨੂੰ ਪਤਾ ਨਾ ਲੱਗੇ ਇਹ ਕੀ ਚੋਰ ਬਜ਼ਾਰੀ ਕਰਨ ਲੱਗੇ ਆ, ਤਾਂ ਕਰਕੇ ਇਹਨਾਂ ਨੇ ਕਿਸੇ ਨੂੰ ਦਿੱਤੇ ਨਹੀਂ।
ਹੂੰ ਹੂੰ
ਜੇ ਦਿੱਤੇ ਹੁੰਦੇ ਹਰ ਕੋਈ ਬੰਦਾ ਪੜ੍ਹਦਾ, ਪੜ੍ਹ ਕੇ ਆਪਣੇ ਜਵਾਬ ਦਿੰਦਾ।
ਹੂੰ ਹੂੰ ਪਹਿਲੇ ਵੀ ਹੰਗਾਮਾ ਹੋਇਆ ਸੀਗਾ ਇਦਾਂ ਹੀ, ਉਹ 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 ਵੀ ਇਹੀ ਮੁੱਖ ਕਾਰਨ ਹੈ।
ਉਹ ਪਿਛਲੀ ਵਾਰੀ ਬਜਟ ਦੀ ਮੀਟਿੰਗ ਤੇ ਹੋਇਆ ਸੀਗਾ ਉਹ, ਪਰ ਚਲੋ ਇੱਕੋ ਸੈਪਰੇਟ ਮੀਟਿੰਗ ਸੀ, ਆਹ ਜਿਹੜੀ ਮੀਟਿੰਗ ਸੀ ਸੈਪਰੇਟ ਸੀ।
ਹੂੰ ਹੂੰ ਇਹ ਸੈਪਰੇਟ ਸੀ। ਇਹ ਇਹਦੇ ਵਿੱਚ ਐਸਾ ਕਿਉਂ ਹੰਗਾਮਾ ਹੋਇਆ?
ਤੁਹਾਨੂੰ ਦੱਸ ਰਿਹਾ ਸਰ, ਇਹਨਾਂ ਨੇ ਆਪਣੇ ਇੱਕ ਹਜ਼ਾਰ ਚੁਰੰਜਾ ਜਿਹੜੇ ਮਤੇ ਪਾਸ ਕਰਾਣੇ ਆ, ਕਿਸੇ ਨੂੰ ਪਤਾ ਹੀ ਨਾ ਲੱਗਿਆ ਤੁਸੀਂ ਕੀਤਾ ਕੀ ਹੈ ਸ਼ਹਿਰ 'ਚ।
ਹੂੰ ਮਤਲਬ ਮਤਲਬ
ਸਾਨੂੰ ਕਹਿੰਦੇ ਪਾਸ ਕਰ ਦਿਓ, ਅਸੀਂ ਕਿੱਦਾਂ ਪਾਸ ਕਰ ਦਈਏ? ਮੈਨੂੰ ਤੁਸੀਂ ਕੱਲ੍ਹ ਨੂੰ ਕਹਿ ਦੋਗੇ ਅਸੀਂ ਘੰਟਾ ਘਰ ਵੇਚਤਾ, ਅਸੀਂ ਉਹ 'ਚ ਕਿਉਂ ਤੁਹਾਡੇ ਭਾਗੀਦਾਰ ਬਣੀਏ?
ਹੂੰ ਹੂੰ ਮਤਲਬ
ਸਾਨੂੰ ਦੱਸੋਗੇ ਕੀ ਕਰਨਾ ਕੋਈ ਤਾਂ ਹੀ ਦੱਸਾਂਗੇ। ਤੁਸੀਂ ਜੋ ਠੱਗੀ ਚੋਰੀ ਮਾਰ ਰਹੀ ਹੈ, ਅਸੀਂ ਉਹ 'ਚ ਭਾਗੀਦਾਰ ਥੋੜ੍ਹੀ ਬਣਾਂਗੇ ਤੁਹਾਡੇ।
ਉਹ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅ, ਪਹਿਲੇ ਹੀ ਜਿਹੜੇ ਬੈ- ਬੈਨਰ ਬਣਾ ਕੇ ਲੈ ਕੇ ਆਏ, ਪਹਿਲੇ ਹੀ ਪਿੱਛੋਂ ਸੋਚ ਕੇ ਆਂਦੇ ਕਿ ਅਸੀਂ ਹੰਗਾਮਾ ਕਰਨਾ ਹੀ ਕਰਨਾ।
ਬੈਨਰ 'ਚ ਕੀ ਸੀਗਾ, ਕੀ ਲਿਖਿਆ ਸੀ ਬੈਨਰ 'ਚ?
ਹੂੰ
ਬੈਨਰ 'ਚ ਇਹੀ ਲਿਖਿਆ ਸੀ ਜੋ ਅਸੀਂ ਬੋਲ ਰਹੇ ਹਾਂ ਕਿ ਸਾਨੂੰ ਜਿਹੜੀ ਉਹਦੀ ਇੱਕ ਹਜ਼ਾਰ ਚੁਰੰਜਾ ਜਿਹੜੀ ਤੁਸੀਂ ਮਤੇ ਪਾਣੇ ਆ ਉਹਦੀ ਪ੍ਰੋਵਾਈਡ ਕੀਤੀ ਜਾਵੇ ਲਿਸਟ।
ਹੂੰ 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 ਹੂੰ
ਆਹੀ ਸੀਗਾ ਤੇ ਆਹੀ ਇਹਨਾਂ ਨੇ ਦਿੱਤਾ ਨਹੀਂ, ਤੇ ਬੈਨਰ 'ਚ ਵੀ ਇਹੀ ਲਿਖਿਆ ਸੀ, ਬੈਨਰ 'ਚ ਕੁਝ ਹੋਰ ਤਾਂ ਲਿਖਿਆ ਨਹੀਂ ਸੀਗਾ।
ਹੂੰ
ਅਸੀਂ ਤਾਂ ਉਹੀ ਮੰਗ ਸਾਡੀ ਚਾਰ ਦਿਨ ਤੋਂ ਵੀ ਉਹੀ ਮੰਗ ਸੀ, ਅੱਜ ਵੀ ਉਹੀ ਮੰਗ ਆ, ਅੱਗੇ ਵੀ ਉਹੀ ਮੰਗ ਹੈ।
ਇਹ ਇਹ ਕਿਸ ਤਰ੍ਹਾਂ ਦੇ ਦਿਓ ਤੁਸੀਂ ਕਾਉਂਸਲਰ ਹੋ ਇੱਕ, ਅਮ, ਲੋਕਾਂ ਨੇ ਉਮੀਦਵਾਰ ਬਣ ਕੇ ਤੁਹਾਨੂੰ ਅ, ਅੱਗੇ ਲਿਆਂਦਾ ਵਾ ਕਿ ਸਾਡੇ ਕੰਮਕਾਰ ਕਰਾਏਗਾ ਅਰੁਣ ਸ਼ਰਮਾ ਸਾਡੇ ਵਾਰਡ ਦੇ ਵਿੱਚੋਂ, ਤੇ ਕੀ ਅ, ਲੱਗਦਾ ਕਿਤੇ ਨਾ ਕਿਤੇ ਇਹ ਅ, ਮੇਅਰ ਦੇ ਜਿਹੜੇ ਮੇਅਰ ਬਣੇ ਮੈਡਮ, ਤੇ ਇਹ ਕਿਤੇ ਨਾ ਕਿਤੇ ਇਹ ਲੱਗਦਾ ਕਿ ਹਾਂ ਵੀ ਏਜੰਡਾ ਪਾਸ ਨਾ ਹੋਣਾ ਜਾਂ ਲੈਣਾ ਜਾਂ ਇੱਦਾਂ ਹੰਗਾਮਾ ਕਰਨਾ ਕਿਤੇ ਨਾ ਕਿਤੇ ਠੀਕ ਹੈਗਾ?
ਸਰ, ਹੰਗਾਮਾ ਕਰਨਾ ਦਾ ਇੱਕ, ਜੇ ਤੁਸੀਂ ਕਿਸੇ ਦੇ ਹੱਕ ਨਹੀਂ ਦਿਓਗੇ, ਅਸੀਂ ਜਿੱਤ ਕੇ ਆਏ ਹਾਂ, ਜੇ ਸਾਨੂੰ ਸਾਡੇ ਹੱਕ ਨਹੀਂ ਦਿਓਗੇ ਫਿਰ ਅਸੀਂ ਤੁਹਾਨੂੰ ਰੋਵਾਂਗੇ ਹੀ ਉੱਥੇ, ਕੀ ਕਰਾਂਗੇ?
ਹੂੰ ਹੂੰ
ਰੌਲਾ ਹੀ ਪਾਵਾਂਗੇ ਨਾ ਜੀ ਉੱਥੇ। ਜੇ ਤੁਸੀਂ ਸਾਡੇ ਕੰਮਾਂ ਨੂੰ ਦੱਸੋਗੇ ਨਹੀਂ ਕੀ ਕੀਤਾ, ਜਾਂ ਤੁਸੀਂ ਸ਼ਹਿਰ ਦੇ ਕੰਮਾਂ 'ਚ ਗਿਆਰਾਂ ਸੌ ਕਰੋੜ ਰੁਪਏ ਦਾ ਬਜਟ ਹੈ, ਉਹ ਗਿਆਰਾਂ ਸੌ ਕਰੋੜ ਰੁਪਏ ਕਿੱਥੇ ਖਰਚਣਾ ਹੈ? ਉਹ ਸਾਡਾ ਹੱਕ ਹੈ ਨਾ ਜੀ। ਸਾਡਾ ਕੰਮ ਕੀ ਹੈ? ਚੋਰੀ ਨਾ ਹੋਵੇ ਕਾਰਪੋਰੇਸ਼ਨ ਦੇ ਪੈਸਿਆਂ ਦੀ।
ਹੂੰ
ਸਾਡਾ ਕੰਮ ਤਾਂ ਲੀਕੇਜ ਰੋਕਣੀ ਹੈ ਨਾ। ਜੇ ਤੁਸੀਂ ਸਾਨੂੰ ਦੱਸੋਗੇ ਨਹੀਂ ਕਰਨ ਕੀ ਲੱਗੇ ਆ, ਤਾਂ ਅਸੀਂ ਰੌਲਾ ਨਹੀਂ ਪਾਵਾਂਗੇ, ਦੱਸੋ ਕੀ ਕਰਾਂਗੇ ਫਿਰ?
ਕਹਿੰਦੇ ਕਿ ਅਸੀਂ ਜਿਹੜੇ ਵੀ ਪੈਸੇ ਲਾਵਾਂਗੇ ਹਰ ਜਗ੍ਹਾ ਠੀਕ ਠੀਕ ਜਗ੍ਹਾ ਤੇ ਲਾਵਾਂਗੇ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ।
ਸਰ, ਇੱਕ ਠੀਕ ਜਗ੍ਹਾ ਦਾ ਤੁਹਾਨੂੰ ਇੱਕ ਮੋਟਾ ਮੋਟਾ ਦੱਸ ਦੇਣਾ ਇਹਨਾਂ ਨੇ ਇੱਕ, ਸੁਣ ਲਓ ਮੇਰੀ ਗੱਲ ਨੂੰ, ਇਹ ਆਮ ਆਦਮੀ ਇਹ ਜਿੰਨੀ ਭ੍ਰਸ਼ਟ ਕਰਪਸ਼ਨ ਹੈ, ਇਹ ਡੁੱਬੀ ਹੋਈ ਪਾਰਟੀ ਉਹਨੀ ਕੋਈ ਨਾ ਸਿੱਧਾ ਇਹਨਾਂ ਨੇ ਜੀ ਉਹ ਲੈਣੇ ਇਹਦੇ ਵਿੱਚ ਆਪਣੇ ਟਿੱਪਰ, ਟਿੱਪਰ ਜਿਹੜੇ ਪਹਿਲਾਂ ਇਹਨਾਂ ਨੇ ਚਾਲੀ A to Z ਨੇ ਕਾਰਪੋਰੇਸ਼ਨ ਹੈਂਡ ਓਵਰ ਕੀਤੇ ਸੀ, ਟਿੱਪਰ ਕਿੱਥੇ ਆ?
ਨਹੀਂ, ਕਹਿੰਦੇ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਕਹਿੰਦੇ ਕਹਿੰਦੇ ਕਰਪਸ਼ਨ ਤੋਂ ਦੂਰ ਹੈ। ਹੂੰ
ਉਹ ਅੱਜ ਟਿੱਪਰ ਉੱਥੇ ਅਜੀਤਵਾਲ ਦੇ ਵਿੱਚ ਖੜੇ ਹੋਏ ਨਾ ਮਿੱਟੀ ਖਾਂਦੇ ਪਏ ਆ।
ਹੂੰ
ਉਹਨਾਂ ਦੇ ਵਿੱਚੋਂ ਵੀਹ ਟਿੱਪਰ ਕਾਰਪੋਰੇਸ਼ਨ ਦਾ ਇੱਕ ਮੁਲਾਜ਼ਮ, ਉਹ ਕਿਸੇ ਪ੍ਰਾਈਵੇਟ ਕੰਪਨੀ ਨਾਲ ਮਿਲ ਕੇ ਵੀਹ ਟਿੱਪਰ ਟਿੱਪਰ ਕਾਰਪੋਰੇਸ਼ਨ ਦੇ ਪੈਸੇ ਕਰ ਉਹ ਪ੍ਰਾਈਵੇਟ ਚਲਾ ਰਿਹਾ।
ਹੂੰ
ਪੈਲਸਾਂ ਤੋਂ ਜਾਂ ਜਿਹੜੇ ਮੈਰਿਜ ਪੈਲਸ ਹੈ ਜਾਂ ਜਿਹੜੇ ਹੋਟਲ ਆ, ਉਹਨਾਂ ਤੋਂ ਕੂੜਾ ਚੱਕ ਕੇ ਕਾਰਪੋਰੇਸ਼ਨ ਉਹਨਾਂ ਕੋਲ ਵੀ ਪੈਸੇ ਲੈ ਰਿਹਾ ਕਾਰਪੋਰੇਸ਼ਨ ਪਹਿਲਾਂ। ਟਿੱਪਰ ਪ੍ਰਾਪਰਟੀ ਸਰਕਾਰ ਦੀ, ਟਿੱਪਰ ਸਰਕਾਰ ਦੇ, ਉੱਥੇ ਪ੍ਰਾਈਵੇਟ ਬੰਦਾ ਚਲਾਉਣ ਵਾਲਾ ਕੌਣ ਹੁੰਦਾ?
ਹੂੰ
ਉਹ ਕਿੱਦਾਂ ਪੈਸੇ ਲਈ ਜਾਂਦਾ ਪੈਲਸਾਂ ਵਾਲਿਆਂ ਕੋਲੋਂ ਤੁਹਾਡੇ ਟਿੱਪਰਾਂ ਦੇ?
ਹੂੰ
ਇਹ ਕਹਿੰਦੇ ਭ੍ਰਸ਼ਟ ਨਹੀਂ ਹੈਗੇ। ਤੁਹਾਨੂੰ ਜੇ ਪਤਾ ਹੀ ਕੁਛ ਨਹੀਂ ਫਿਰ ਤਾਂ ਤੁਸੀਂ ਛੱਡ ਦਿਓ ਕੁਰਸੀ, ਜੇ ਪਤਾ ਫਿਰ ਤੁਸੀਂ ਅੱਖਾਂ ਜਾਣ ਕੇ ਬੰਦ ਕੀਤੀਆਂ ਹੋਈਆਂ।
ਹੂੰ
ਅੱਸੀ ਟਿੱਪਰਾਂ ਦੇ ਵਿੱਚ ਚਾਲੀ ਤੇ ਚਾਲੀ ਟਿੱਪਰ ਡੈੱਡ ਕੀਤੇ, ਨਵੇਂ ਟਿੱਪਰ ਲੈਣੇ ਕਿਉਂ? ਉਹਨਾਂ ਨੂੰ ਰਿਪੇਅਰ ਕਰਾਓ। ਮੈਂ ਉੱਥੇ ਥੋੜ੍ਹੇ ਦਿਨ ਪਹਿਲਾਂ ਟੋਕਾ ਮਲੇ ਲਾਈ ਹੋਇਆ ਸੀ, ਮੈਨੂੰ ਉਹ ਟਿੱਪਰ ਲੈਣ ਲਈ ਪੰਦਰਾਂ ਦਿਨ ਲੱਗ ਗਏ ਇਹਨਾਂ ਨਾਲ ਲੜ ਲੜ ਕੇ।
ਹੂੰ
ਟਿੱਪਰ ਇਹਨਾਂ ਦੇ ਉੱਥੇ ਖੜੇ ਆ। ਤੁਸੀਂ ਪ੍ਰਾਈਵੇਟ ਬੰਦਿਆਂ ਨੂੰ ਦੇ ਕੇ ਉਹਨਾਂ ਕੋਲ ਕੂੜਾ ਚੁਕਾ ਰਹੇ ਹੋ, ਆਪਣੇ ਟਿੱਪਰ ਦੇ ਕੇ। ਤੁਸੀਂ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ, ਕਾਰਪੋਰੇਸ਼ਨ ਦਾ ਕੰਮ ਕਿਉਂ ਨਹੀਂ ਕਰਾ ਰਹੇ ਉਹਨਾਂ ਤੋਂ?
ਹੂੰ
ਕਿਉਂ ਦੇ ਰਹੇ ਹੋ? ਇਹਦੇ ਵਿੱਚ ਰਲਿਆ ਕੌਣ ਕੌਣ ਹੋਇਆ, ਇਹ ਵੀ ਤਾਂ ਜਾਂਚ ਕਰੋ।
ਹੂੰ ਨਹੀਂ, ਹੁਣ ਹੁਣ ਹੱਲ ਕੀ ਨਿਕਲਿਆ? ਹੁਣ ਉਹ ਪਾਸ ਹੋਇਆ ਮਤਾ ਕਿ ਨਹੀਂ?
ਸਰ, ਇੱਦਾਂ ਹੈ ਕਿ ਬੀਜੇਪੀ ਤੇ ਕਾਂਗਰਸ ਦੇ ਤੇ ਅਕਾਲੀ ਦਲ ਦੇ ਤੇ ਆਜ਼ਾਦ ਕੌਂਸਲ ਇਕੱਠੇ ਹੋ ਕੇ ਸ਼ਾਇਦ ਇਹ ਪਲਾਨਿੰਗ ਹੈ ਕਿ ਜੋ ਇਹ ਮੀਟਿੰਗ ਕੀਤੀ ਹੈ ਇਹਦੇ ਅੱਗੇ ਹਾਈ ਕੋਰਟ ਰਿਟ ਲਾਈ ਜਾਊਗੀ ਕਿ ਜਿਹੜੇ ਮਤੇ ਪਾਸ ਹੋਏ ਆ ਗੈਰ ਕਾਨੂੰਨੀ ਹੋਏ ਆ, ਗੈਰ ਲੋਕਤਾਂਤਰਿਕ ਹੋਏ ਆ, ਤੇ ਇਹਦੇ ਇਹਨਾਂ ਨੂੰ ਪਾਸ ਨਾ ਕੀਤਾ ਜਾਵੇ, ਇਹਨਾਂ ਤੇ ਰੋਕ ਲਾਈ ਜਾਵੇ।
ਠੀਕ ਹੈ। ਇਹ ਸਾਡੇ ਨਾਲ ਸੀਗੇ ਅਰੁਣ ਸ਼ਰਮਾ, ਜੋ ਕਿ ਕਾਂਗਰਸ ਪਾਰਟੀ ਦੇ ਪਾਰਸ਼ਦ ਨੇ, ਆਪਣੇ ਵਾਰਡ ਦੇ ਵਿੱਚੋਂ ਜਿੱਤੇ ਹੋਏ ਨੇ ਤੇ ਉਸ ਤੋਂ ਹੀ ਅ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਮਤੇ ਪਾਸ ਹੋਏ ਨੇ ਅ, ਸਾਡੇ ਤੋਂ ਬਿਨਾਂ ਪੁੱਛੇ ਪਾਸ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਬਿਨਾਂ ਬਿਨਾਂ ਲਗਾਤਾਰ ਜਿਹੜੇ ਕੀ ਹੈ ਇਹੋ ਜਿਹੇ ਮਤੇ ਪਾਸ ਕਰਦੀ ਅ, ਅ, ਨਗਰ ਨਿਗਮ ਦੀ ਹਾਊਸ ਸਾਹਮਣੇ ਆ ਰਹੀ ਹੈ। ਜੁੜੇ ਰਹੋ Ludhiana Live ਦੇ ਨਾਲ, ਹਨੀ ਦਾ ਯੂਮ ਰਿਪੋਰਟ। ਧੰਨਵਾਦ।
ਅੱਜ ਦੀ ਹਾਊਸ ਦੀ ਮੀਟਿੰਗ ਵਿੱਚ Ludhiana ਸ਼ਹਿਰ ਦੀ ਬਿਹਤਰੀ ਨੂੰ ਲੈ ਕੇ ਜੋ ਜੋ ਵੀ ਕਾਰਜ ਹੋ ਸਕਦੇ ਸੀ, ਉਸ ਨਾਲ ਰਿਲੇਟਡ ਸਾਰੇ ਏਜੰਡੇ ਪਾਸ ਕੀਤੇ ਗਏ ਨੇ। ਤੁਹਾਨੂੰ ਦੱਸਣਾ ਚਾਹਾਂਗੇ ਵੀ ਪਹਿਲ ਕਦਮੀ ਕਰਦੇ ਹੋਏ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਪੇਪਰਲੈਸ ਜਿਹੜਾ ਵਿਧਾਨ ਸਭਾ ਉਹ ਚਲਾਈ ਜਾ ਰਹੀ ਹੈ, ਇਸੇ ਤਰੀਕੇ ਨਾਲ ਲੁਧਿਆਣੇ ਦੇ ਵਿੱਚ ਅੱਜ ਪ੍ਰੈਜੈਂਟੇਸ਼ਨ ਵੀ ਪੂਰੀ ਪ੍ਰੋਪਰ ਦਿੱਤੀ ਗਈ। ਅਤੇ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਵੀ ਬਹੁਤ ਜ਼ਿਆਦਾ ਕਾਗਜ਼ਾਂ ਦੀ ਖਪਤ ਹੁੰਦੀ ਹੈ ਔਰ ਜਿਸ ਨਾਲ ਕਿ ਸਾਡਾ ਇਨਵਾਇਰਮੈਂਟ ਵੀ ਖਰਾਬ ਹੁੰਦਾ। ਸੋ ਅਸੀਂ ਪੇਪਰਲੈਸ ਹਾਊਸ ਦੀ ਜਿਹੜੀ ਪ੍ਰਸਤਾਵ ਹੈ ਉਹ ਰੱਖਿਆ ਅਤੇ ਅੱਜ ਉਹ ਹਾਊਸ ਦੇ ਵਿੱਚ ਪਾਸ ਵੀ ਕੀਤਾ ਗਿਆ। ਇਸ ਤੋਂ ਇਲਾਵਾ ਤਰਸ ਦੇ ਆਧਾਰ ਦੇ ਉੱਤੇ ਜਿਹੜੀਆਂ ਨੌਕਰੀਆਂ ਪਿਛਲੇ ਕਾਫੀ ਸਮੇਂ ਤੋਂ ਪੈਂਡਿੰਗ ਜਾ ਰਹੀਆਂ ਸੀ, ਉਹ ਪਾਸ ਕੀਤੀਆਂ ਗਈਆਂ। ਔਰ ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਜਾਣ ਕੇ ਖੁਸ਼ੀ ਹੋਏਗੀ ਕਿ ਵੀ ਜਿਹੜੇ ਮਾਲੀ, ਬੇਲਦਾਰ ਜਾਂ ਓਵਰ ਏਜ ਵਾਲੇ ਸੀ, ਜਿਨ੍ਹਾਂ ਦਾ ਮਤਾ ਵੀ ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਸੀ, ਜੋ ਆਪਣੇ ਹੱਕਾਂ ਲਈ ਕਾਫੀ ਦੇਰ ਤੋਂ ਆਵਾਜ਼ ਉਠਾ ਰਹੇ ਸੀ, ਉਹਨਾਂ ਵਾਸਤੇ ਵੀ ਫੈਸਲਾ ਲਿਆ ਗਿਆ ਔਰ ਓਵਰ ਏਜ ਵਾਲਿਆਂ ਨੂੰ ਵੀ ਇੱਕ ਤਰਜੀਹ 'ਤੇ ਪੱਕਾ ਕਰਨ ਦਾ ਔਰ ਉਸ ਦੇ ਨਾਲ ਮਾਲੀ, ਬੇਲਦਾਰ, ਡਰਾਈਵਰਾਂ ਨੂੰ ਵੀ ਪੱਕੇ ਕਰਨ ਦਾ ਜਿਹੜਾ ਮਤਾ ਸੀ, ਉਹ ਇਸ ਹਾਊਸ ਦੇ ਵਿੱਚ ਪਾਸ ਕੀਤਾ ਗਿਆ ਜੀ।
ਲੇਕਿਨ ਵਿਰੋਧੀ ਪਾਰਟੀਆਂ ਜਿਹੜੀਆਂ ਸੀਗੀਆਂ ਲਗਾਤਾਰ ਅੱਜ ਉਹਨਾਂ ਨੇ ਆਵਾਜ਼ ਵੀ ਚੁੱਕੀ ਹੈ ਤੇ ਪ੍ਰੋਟੈਸਟ ਵੀ ਕਰਦੇ ਰਹੇ ਕਿ ਉਹਦੇ ਕਿ ਸਾਨੂੰ ਕੋਈ ਏਜੰਡੇ ਦੀ ਕਾਪੀਆਂ ਨਹੀਂ ਦਿੱਤੀ ਗਈਆਂ, ਨਾ ਹੀ ਉਹਦੇ ਕਰਕੇ ਉਹ ਹੁਣ ਕੋਰਟ ਦਾ ਦਰਵਾਜ਼ਾ ਖੜਕਾਉਣਗੇ।
ਐਮਐਲਏ ਸਾਹਿਬਾਨ ਦੀ ਹਾਜ਼ਰੀ 'ਚ।
ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਜੀ ਕਿ ਜਿਹੜੀ ਐਫ ਐਨ ਸੀ ਸੀ ਸੀ, ਏਜੰਡੇ ਉਹਨਾਂ ਕੋਲ ਪ੍ਰੋਪਰ ਪਹੁੰਚੇ ਸੀ ਸਾਰੇ, ਇੱਕ ਇੱਕ ਕਾਪੀ ਸਭ ਦੇ ਹੱਥ ਦੇ ਵਿੱਚ ਸੀ। ਜਿਹੜੀ ਐਫ ਐਨ ਸੀ ਸੀ ਦੀ ਪ੍ਰੋਸੀਡਿੰਗ ਸੀ, ਉਹਦੀ ਉਹਨਾਂ ਨੂੰ WhatsApp ਕਰਕੇ ਪੂਰਾ ਪੀ ਡੀ ਐਫ ਪ੍ਰੋਵਾਈਡ ਕਰ ਦਿੱਤਾ ਗਿਆ ਸੀਗਾ। ਸੋ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦੇ ਨੇ, ਚਾਹੇ ਉਹ ਓਪੋਜੀਸ਼ਨ ਵਾਲੇ ਵੀ ਹੈ, ਹਰ ਇੱਕ ਨੂੰ ਪਾਰਦਰਸ਼ੀ ਤਰੀਕੇ ਦੇ ਨਾਲ ਹਰ ਇਨਫੋਰਮੇਸ਼ਨ ਜਿਹੜੀ ਆ ਮੁਹੱਈਆ ਕਰਾਈ ਗਈ ਸੀ। ਔਰ ਇਸ ਤੋਂ ਇਲਾਵਾ ਉਹਨਾਂ ਨੂੰ ਲੱਗਿਆ ਹੀ ਨਹੀਂ ਕਿ ਕੋਈ ਹੋਰ ਉਹਨਾਂ ਦੇ ਕੋਲ ਮੁੱਦਾ ਹੈ ਜਿਸ ਦੇ ਅਗੇਂਸਟ ਉਹ ਬੋਲ ਸਕਦੇ ਨੇ। ਸੋ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਨੈਗੇਟਿਵਿਟੀ ਨਹੀਂ ਮਿਲੀ। ਸੋ ਤੋਂ ਤਾਂ ਕਰਕੇ ਉਹਨਾਂ ਨੇ ਇਹ ਚੀਜ਼ ਨੂੰ ਅੱਗੇ ਲੈ ਕੇ ਆਉਂਦਾ ਆ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੀਡਰ ਆਫ ਓਪੋਜੀਸ਼ਨ ਦੇ ਨਾਲ ਕੱਲ੍ਹ ਮੀਟਿੰਗ ਵੀ ਬਕਾਇਦਾ ਹੋਈ ਹੈ, ਉਹਨਾਂ ਸਾਰਿਆਂ ਕੋਲ ਇੱਕ ਇੱਕ ਮਤੇ ਦੀ ਇੱਕ ਇੱਕ ਫੋਟੋ ਕਾਪੀ ਤੱਕ ਪਹੁੰਚੀ ਹੋਈ ਸੀ। ਸੋ ਤੁਸੀਂ ਵੀ ਇਸ ਚੀਜ਼ ਲਈ ਬਹੁਤ ਜਾਗਰੂਕ ਕਰਦੇ ਆਏ ਹੋ ਮੀਡੀਆ ਦੇ ਮੀਡੀਆ ਵੀਰਾਂ ਰਾਹੀਂ। ਮੈਂ ਖਾਸ ਤੌਰ 'ਤੇ ਮੈਸੇਜ ਵੀ ਦੇਣਾ ਚਾਹਾਂਗੀ ਕਿ ਆਓ ਰਲ ਕੇ ਚੰਗੇ ਕੰਮਾਂ ਦੀ ਸ਼ਲਾਘਾ ਕਰੀਏ, ਪਹਿਲ ਕਦਮੀ ਕਰੀਏ। ਜੇ ਇਸ ਵਾਤਾਵਰਨ ਨੂੰ ਆਪਾਂ ਬਚਾਉਣਾ ਚਾਹੁੰਦੇ ਹਾਂ ਤਾਂ ਵ੍ਰਿਕਸ਼ਾਂ ਦੀ ਸਾਂਭ ਸੰਭਾਲ ਵਾਸਤੇ ਜਿੱਥੇ ਵੀ ਹੋ ਸਕਦਾ ਉਹ ਪੇਪਰਲੈਸ ਕੰਮ ਕਰੀਏ। ਸੋ ਉਸ ਦੀ ਸ਼ੁਰੂਆਤ ਅਸੀਂ ਇਸ ਹਾਊਸ ਤੋਂ ਕੀਤੀ ਹੈ, ਜਿਸ ਦੇ ਰਾਹੀਂ, ਜਿਸ ਦੀ ਪਹਿਲ ਕਦਮੀ ਕਰਦੇ ਹੋਏ ਜਿਹੜੇ ਏਜੰਡੇ ਸੀਗੇ, ਜਿਹੜੇ ਐਫ ਐਨ ਸੀ ਸੀ ਦੇ ਏਜੰਡੇ ਸੀ, ਉਹ ਸਾਰੇ ਇਹਨਾਂ ਨੂੰ ਪੀ ਡੀ ਐਫ 'ਤੇ ਮੁਹੱਈਆ ਕਰਾਏ ਗਏ। ਬਕਾਇਦਾ ਇੱਕ ਇੱਕ ਫੋਟੋ ਕਾਪੀ ਜਿਹੜੀ ਲੀਡਰ ਆਫ ਓਪੋਜੀਸ਼ਨ ਹੈ ਉਹਨਾਂ ਨੂੰ ਵੀ ਦਿੱਤੀ ਗਈ ਸੀ।
ਲੇਕਿਨ ਉਹ ਕਹਿ ਰਹੇ ਕਿ ਸਾਡੇ ਤੋਂ ਬਿਨਾਂ ਪੁੱਛੇ ਹੀ ਮਤਾ ਜਿਹੜਾ ਹੈਗਾ ਪਾਸ ਕਰਤਾ ਤੇ ਮਤਲਬ ਕਿ ਆਪਣੀ ਮਰਜ਼ੀ ਉਹਨਾਂ ਨੇ ਅਪਣਾਈ ਹੈ।
ਦੇਖੋ, ਅਗਰ ਗੱਲ ਕਰੀਏ ਜ਼ੀਰੋ ਆਰ ਵੀ ਦਿੱਤਾ, ਪੂਰਾ ਪਾਰਦਰਸ਼ੀ ਤਰੀਕੇ ਦੇ ਨਾਲ ਇੱਕ ਇੱਕ ਚੀਜ਼ ਵੀ ਦਿੱਤੀ, ਅਗਰ ਉਹ ਚਾਹੁੰਦੇ ਤਾਂ ਓਬਜੈਕਸ਼ਨ ਚੱਕਦੇ, ਲੇਕਿਨ ਕੋਈ ਵੀ ਮਤਾ ਅਜਿਹਾ ਸੀਗਾ ਹੀ ਨਹੀਂ ਜਿਹਤੇ ਉਹ ਓਬਜੈਕਸ਼ਨ ਚੱਕ ਸਕਦੇ। ਸੋ ਤਾਂ ਕਰਕੇ ਉਹ ਇਹ ਅਜਿਹੀਆਂ ਜਿਹੜੀਆਂ ਬੇਤੁਕੀਆਂ ਗੱਲਾਂ ਕਰ ਰਹੇ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਬਹੁਮਤ ਦੇ ਨਾਲ ਹਾਊਸ ਦੇ ਵਿੱਚ ਇਹ ਸਾਰੇ ਮਤੇ ਜਿਹੜੇ ਨੇ ਪਾਸ ਕੀਤੇ ਗਏ ਨੇ ਜੀ।
ਅੱਛਾ, ਇਨ ਜਿਹੜੀ ਇਨਲੀਗਲ ਇਨਕਰੋਚਮੈਂਟ ਦੀ ਗੱਲ ਕੀਤੀ ਗਈ ਸੀਗੀ, ਜਿੱਦਾਂ ਕਿ Ludhiana ਦੇ ਸੀਪੀ ਸਾਹਿਬ ਨੇ ਵੀ ਇਨਲੀਗਲ ਇਨਕਰੋਚਮੈਂਟ ਦੇ ਵਾਸਤੇ ਡਰਾਈਵ ਸ਼ੁਰੂ ਕੀਤੀ ਸੀਗੀ ਤੇ ਨਾਲ ਹੀ ਦੇਖਿਆ ਜਾ ਰਿਹਾ ਕੁਝ ਐਸੇ ਏਰੀਆ ਨੇ ਜਿਸ ਤਰ੍ਹਾਂ ਕਿ ਸਿਵਲ ਲਾਈਨ ਜਿੱਥੇ ਕਿ ਪੁਲਿਸ ਕਮਿਸ਼ਨਰ ਦਾ ਘਰ ਹੈ, ਉੱਥੇ ਵੀ ਇਲੀਗਲ ਇਨਕਰੋਚਮੈਂਟ ਜਿਹੜਾ ਲਗਾਤਾਰ ਦੇਖੀ ਜਾਂਦੀ ਹੈ ਔਰ ਰਾਤ ਦੇ ਵੇਲੇ ਜਿਹੜਾ ਹੈਗਾ ਉੱਥੇ ਪੂਰੀ ਤਰ੍ਹਾਂ ਜਮਾਵੜਾ ਲੱਗ ਜਾਂਦਾ ਹੈ।
ਜੀ। ਜੀ। ਜੀ।
ਇਲੀਗਲ ਇਨਕਰੋਚਮੈਂਟ ਕਰਕੇ ਟ੍ਰੈਫਿਕ ਬੜਾ ਜਾਮ ਹੁੰਦਾ। ਦੂਜੇ ਪਾਸੇ ਅਗਰ ਗੱਲ ਕਰਦੇ ਹਾਂ ਸਬਜ਼ੀ ਮੰਡੀ ਦੀ, ਸਬਜ਼ੀ ਮੰਡੀ ਵਾਲੇ ਪਾਸੇ ਵੀ ਜਿਹੜਾ ਹੈਗਾ, ਜਿਹੜਾ ਫੁੱਟਪਾਥ ਲੋਕਾਂ ਲਈ ਚੱਲਣ ਲਈ ਤੁਸੀਂ ਬਣਾਇਆ ਗਿਆ ਸੀ, ਉਹਦੇ 'ਤੇ ਜਿਹੜਾ ਠੇਕੇਦਾਰ ਵੱਲੋਂ ਲਗਾਤਾਰ ਜਿਹੜੇ ਉੱਥੇ ਇਲੀਗਲ ਇਨਕਰੋਚਮੈਂਟ ਕਰਵਾਈ ਜਾਂਦੀ ਹੈ ਜੀ।
ਮੈਨੂੰ ਬਹੁਤ ਅੱਛਾ ਲੱਗਿਆ ਵੀ ਤੁਸੀਂ ਵੀ ਉਹ ਸਾਰੀਆਂ ਚੀਜ਼ਾਂ ਅੱਜ ਗੱਲ ਕਰ ਰਹੇ ਹੋ ਜਿਨ੍ਹਾਂ ਵਾਸਤੇ ਅਸੀਂ ਲਗਾਤਾਰ ਪਲੈਨਿੰਗ ਕਰਦੇ ਆ ਰਹੇ ਹਾਂ। ਕੋਈ ਵੀ ਜਿਹੜਾ ਕਾਰਜ ਹੁੰਦਾ ਆ, ਉਹ ਬਿਨਾਂ ਪਲੈਨਿੰਗ ਤੋਂ ਨਹੀਂ ਹੋ ਪਾਉਂਦਾ। ਜੇ ਅਸੀਂ ਐਨਕਰੋਚਮੈਂਟ ਹਟਾਉਂਦੇ ਹਾਂ ਇੱਕ ਪਾਸੇ, ਤਾਂ ਅਸੀਂ ਟ੍ਰੈਫਿਕ ਫਰੀ ਔਰ ਲੁਧਿਆਣੇ ਦੀ ਜਿਹੜੀ ਲੁੱਕ ਆ ਉਹਨੂੰ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਦੂਸਰੇ ਤਰਫ ਅਗਰ ਦੇਖਿਆ ਜਾਵੇ, ਜਿਹੜੇ ਰੋਜ਼ੀ ਰੋਟੀ ਚਲਾ ਰਹੇ ਨੇ ਉਹਨਾਂ ਨੂੰ ਵੀ ਆਪਾਂ ਇੱਕਦਮ ਪਿੱਛੇ ਨਹੀਂ ਸੁੱਟ ਸਕਦੇ। ਸੋ ਤੁਹਾਡੀ ਨੌਲੇਜ ਦੇ ਵਿੱਚ ਲਿਆਉਣਾ ਚਾਹਾਂਗੇ ਕਿ ਵੈਂਡਿੰਗ ਜ਼ੋਨਸ ਵਾਸਤੇ ਅਸੀਂ ਪ੍ਰਾਇਓਰਟੀ ਦੇ ਰਹੇ ਹਾਂ ਔਰ ਹਰ ਹਲਕੇ ਦੇ ਵਿੱਚ ਵੈਂਡਿੰਗ ਜ਼ੋਨਸ ਦੀ ਤਿਆਰੀ ਪੂਰੇ ਤਰੀਕੇ ਦੇ ਨਾਲ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਔਰ ਬਹੁਤ ਜਲਦੀ ਇਹ ਸਾਰੀ ਜਿਹੜੀ ਇਲੀਗਲ ਇਨਕਰੋਚਮੈਂਟ ਹੈ, ਇਹਨਾਂ ਨੂੰ ਇੱਥੋਂ ਮੂਵ ਔਨ ਕਰਕੇ ਅਸੀਂ ਵੈਂਡਿੰਗ ਜ਼ੋਨਸ ਦੇ ਵਿੱਚ ਜਗ੍ਹਾ ਦੇਵਾਂਗੇ, ਤਾਂ ਕਿ ਕਿਸੇ ਦੀ ਰੋਜ਼ੀ ਰੋਟੀ ਵੀ ਖਰਾਬ ਨਾ ਹੋਵੇ ਔਰ ਜਿਹੜਾ ਲਾਅ ਐਂਡ ਆਰਡਰ ਹੈ ਉਹ ਵੀ ਮੇਨਟੇਨ ਕੀਤਾ ਜਾ ਸਕੇ।
ਲੇਕਿਨ ਸਬਜ਼ੀ ਮੰਡੀ ਦੇ ਵਿੱਚ ਤਾਂ ਲਗਾਤਾਰ ਠੇਕੇਦਾਰੀ ਦੀ ਜਿਹੜੀ ਪ੍ਰਥਾ ਉਹ ਚੱਲਦੀ ਜਾ ਰਹੀ ਹੈ।
ਬਿਲਡਿੰਗਾਂ ਸਾਫ਼ ਹੋ ਗਈ।
ਉਹ ਸੜਕਾਂ ਦੇ ਉੱਤੇ ਜਿਹੜੇ ਹੈਗੇ ਨੇ ਉਹ ਲਾ ਕੇ ਬਹਿ ਜਾਂਦੇ ਨੇ, ਜਿਹਦੇ ਕਾਰਨ ਉੱਥੇ ਦੇ ਚਾਹੇ ਵਪਾਰੀ ਲੋਕ ਨੇ, ਚਾਹੇ ਉੱਥੋਂ ਦੇ ਕੰਮਕਾਜ ਵਾਲੇ ਲੋਕ ਹੈ, ਉਹ ਬੜਾ ਜਿਹੜਾ ਦਿੱਕਤ ਪਰੇਸ਼ਾਨੀ ਦੇ ਵਿੱਚ ਸਾਹਮਣਾ ਕਰਦੇ ਨੇ।
ਜੀ ਜੀ
ਉਹ ਠੇਕੇਦਾਰ ਜਿਹੜਾ ਹੈਗਾ ਉਹਨਾਂ ਤੋਂ ਵੱਧ ਵਸੂਲੀ ਵੀ ਕਰਦਾ ਹੈ।
ਜੀ ਮੈਂ ਤੁਹਾਨੂੰ ਇਸ ਬਾਰੇ ਵੀ ਦੱਸ ਦਿਆਂ ਕਿ ਮੈਂ ਖੁਦ ਪਰਸਨਲੀ ਜਾ ਕੇ ਸਬਜ਼ੀ ਮੰਡੀ ਟਵਾਈਸ ਵਿਜ਼ਿਟ ਵੀ ਕੀਤੀ ਹੈਗੀ ਹੈ। ਉੱਥੇ ਜੋ ਹਾਲਾਤ ਨੇ ਉਹਦੇ ਬਾਰੇ ਪ੍ਰੋਪਰ ਇੱਕ ਮੀਟਿੰਗ ਰੱਖੀ ਗਈ ਹੈ। ਪਹਿਲਾਂ ਜਿਹੜੇ ਪਿਛਲੇ ਸੈਕਟਰੀ ਸੀ ਜਾਂ ਡੀ ਐਮ ਓ ਸੀ, ਉਹਨਾਂ ਨਾਲ ਮੇਰੀ ਮੀਟਿੰਗ ਹੋਈ, ਬਕਾਇਦਾ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਵੀ ਹੋਈ, ਪਰ ਉਹਨਾਂ ਨੂੰ ਬਦਲ ਦਿੱਤਾ ਗਿਆ। ਹੁਣ ਉਸ ਤੋਂ ਬਾਅਦ ਜਿਹੜੇ ਨਵੇਂ ਆਏ ਨੇ, ਉਹਨਾਂ ਨਾਲ ਮੀਟਿੰਗ ਕਰਕੇ ਸਪੈਸ਼ਲੀ ਇਹੀ ਮੁੱਦਿਆਂ ਦੇ ਉੱਤੇ ਪੂਰਾ ਸਾਡਾ ਇੱਕ ਪਲਾਨ ਬਣਿਆ ਹੋਇਆ। ਕਮਿਸ਼ਨਰ ਸਾਹਿਬ, ਮੇਰਾ ਔਰ ਸਾਡੇ ਜੁਆਇੰਟ ਕਮਿਸ਼ਨਰ ਅੰਕੁਰ ਮਹਿੰਦਰੂ ਜੀ ਇਹਨੂੰ ਖਾਸ ਤੌਰ 'ਤੇ ਦੇਖ ਰਹੇ ਨੇ। ਅਸੀਂ ਮਿਲ ਕੇ ਸਾਰੇ ਉਹਨਾਂ ਦੀ ਨਾਲ ਇਹ ਜਿਹੜੀ ਐਨਕਰੋਚਮੈਂਟ ਆ ਜਾਂ ਸਬਜ਼ੀ ਮੰਡੀ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਨੇ ਇੰਨੇ ਮਾੜੇ ਹਾਲਾਤ ਕਰ ਰੱਖੇ ਨੇ, ਉਹਨੂੰ ਸੁਧਾਰ ਕੇ ਬਹੁਤ ਜਲਦ ਤੁਹਾਨੂੰ ਇਹ ਚੀਜ਼ਾਂ ਅਸੀਂ ਇੰਪਰੂਵ ਕੀਤੀਆਂ ਦਿਖਾ।
ਅਤੇ ਠੇਕੇਦਾਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ ਜਿਹੜੇ ਪੈ ਜਿਹੜੇ ਇਲੀਗਲ ਪੈਸੇ ਉੱਥੇ ਵਸੂਲਦੇ ਪਏ ਨੇ?
ਬਿਲਕੁਲ
ਠੀਕ ਜਿਹੜਾ ਸਬਜ਼ੀ ਮੰਡੀ ਦੇ ਅੰਦਰ ਦੀ ਵੀ ਗੱਲ ਕਰ ਰਹੇ ਹਾਂ, ਉੱਥੇ ਵੀ ਲਗਾਤਾਰ ਆਏ ਦਿਨ ਇਸ ਚੀਜ਼ਾਂ ਦੀ ਗੱਲਾਂ ਸਾਹਮਣੇ ਆਉਂਦੀਆਂ ਨੇ।
ਜੀ ਬਿਲਕੁਲ। ਦੇਖੋ, ਹਰ ਚੀਜ਼ 'ਤੇ ਸਮਾਂ ਲੱਗਦਾ ਹੈ। ਕੋਈ ਇੱਕ ਚੀਜ਼ ਕਿਸੇ ਨੂੰ ਤੁਸੀਂ ਸੱਤਰ ਸਾਲ ਦੀਆਂ ਮਾੜੀਆਂ ਆਦਤਾਂ ਪਾਈਆਂ ਹੋਣ ਅਤੇ ਤੁਸੀਂ ਕਹੋ ਵੀ ਦੋ ਮਹੀਨੇ ਤਿੰਨ ਮਹੀਨੇ ਦੇ ਵਿੱਚ ਉਹ ਆਦਤਾਂ ਛੁੱਟ ਜਾਣ, ਉਹ ਤਾਂ ਥੋੜ੍ਹਾ ਮੁਸ਼ਕਿਲ ਕੰਮ ਹੈ। ਸੋ ਸਮਾਂ ਮੰਗਦੇ, ਨੀਅਤ ਔਰ ਨੀਤੀ ਸਾਫ਼ ਹੈ। ਸੋ ਤੁਹਾਨੂੰ ਆਸ਼ਵਾਸਨ ਦਵਾਉਂਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਰਾਹੀਂ ਅਸੀਂ ਸਾਰੇ Ludhiana ਵਾਸੀਆਂ ਨੂੰ ਵੀ ਦੱਸਣਾ ਚਾਹਾਂਗੇ, ਬਹੁਤ ਅਜਿਹੇ ਇਤਿਹਾਸਿਕ ਫੈਸਲੇ ਲਏ ਜਾਣਗੇ ਜਿਨ੍ਹਾਂ 'ਤੇ ਜਿਹੜੀ ਇਹ ਚੋਰ ਬਜ਼ਾਰੀ ਹੈ ਇਹ 'ਤੇ ਪੂਰੀ ਤਰੀਕੇ ਨਾਲ ਠੱਲ੍ਹ ਪਾਈ ਜਾਏ।
ਜਿਵੇਂ ਤੁਸੀਂ ਹੁਣ ਕਰੋਚਮੈਂਟ ਦੀ ਗੱਲ ਕੀਤੀ ਆ, ਹੁਣ ਤੁਸੀਂ ਫੀਲਡ ਗੰਜ ਦੇਖਿਆ ਜਾ ਕੇ, ਬਿਲਕੁਲ ਕਲੀਅਰ ਕਰਤਾ ਨਾ ਜੀ।
ਬਿਲਕੁਲ।
ਐਂ ਹੀ ਸ਼ਾਹਪੁਰ ਰੋਡ ਵੀ ਕਲੀਅਰ ਹੋ ਗਿਆ। ਹੁਣ ਅਸੀਂ ਇਸ ਤੋਂ ਬਾਅਦ ਚੌੜੇ ਬਾਜ਼ਾਰ ਦੀ ਵਾਰੀ ਹੈ, ਉਹ ਵੀ ਮੇਰਾ ਏਰੀਆ, ਇਸ ਤੋਂ ਬਾਅਦ ਚੌੜਾ ਬਾਜ਼ਾਰ ਵੀ ਕਰਾਂਗੇ। ਕਮੇਟੀ ਦਾ ਜਿਵੇਂ ਮੈਡਮ ਨੇ ਦੱਸਿਆ ਵੀ ਜਿਹੜੇ ਮਤੇ ਸੀਗੇ ਪਬਲਿਕ ਦੇ ਹੱਕ 'ਚ ਉਹ ਕੀਤੇ ਆ, ਤਰਸ ਦੇ ਆਧਾਰ 'ਤੇ ਨੌਕਰੀਆਂ, ਜਿਵੇਂ ਬੇਲਦਾਰ, ਸਾਰਾ ਡਰਾਈਵਰ, ਇਹਨਾਂ ਨੂੰ ਵੀ ਪੱਕੇ ਕਰਨ ਦਾ ਅੱਜ ਪਾਸ ਕੀਤਾ ਮਤਾ। ਅਤੇ ਸਾਡੇ ਮੈਡਮ ਐਸ ਆਈ ਇਹਨਾਂ ਦੇ ਬੇਟੇ ਦੀ ਇਲਾਜ ਲਈ ਕਾਰਪੋਰੇਸ਼ਨ ਸਹਾਇਤਾ ਦਿੱਤੀ ਹੈ, ਇਹਨਾਂ ਪਾਸ ਕੀਤਾ ਮਤਾ। ਅਤੇ ਜਿੰਨੇ ਵੀ ਮਤੇ ਕੀਤੇ ਪਾਸ ਲੋਕਾਂ ਦੇ ਹਿੱਤ ਲਈ ਕੀਤੇ ਆ, ਅਤੇ ਅਸੀਂ ਅੱਗੇ ਤੋਂ ਵੀ ਜਿਹੜਾ ਲੋਕਾਂ ਦੇ ਹਿੱਤ ਲਈ ਕੰਮ ਹੋਊਗੇ ਉਹ ਅਸੀਂ ਪਾਸ ਕਰਾਂਗੇ। ਅਤੇ ਜਿਹੜੇ ਓਪੋਜੀਸ਼ਨ ਤੁਸੀਂ ਕਹਿੰਦੇ ਧਰਨਾ ਦਿੱਤਾ ਜੀ, ਇਹ ਤਾਂ ਪੰਜ ਦਿਨ ਤੋਂ ਲਗਾਤਾਰ ਹੀ ਕਹੀ ਜਾਂਦੇ ਜੀ ਅਸੀਂ ਧਰਨਾ ਦੇਣਾ। ਹੁਣ ਕੌਣ ਰੋਕ ਲੂਗਾ ਉਹਨਾਂ ਨੂੰ? ਉਹਨਾਂ ਦਾ ਦਿਮਾਗ 'ਚ ਹੀ ਵੜਿਆ ਹੋਇਆ ਵੀ ਅਸੀਂ ਧਰਨਾ ਦੇਣਾ, ਧਰਨਾ ਦੇਣਾ। ਪੰਜ ਦਿਨ ਤੋਂ ਮੈਂ ਸੁਣਦਾ ਰਿਹਾ ਵੀ ਧਰਨਾ ਦੇਣਾ। ਕੱਲ੍ਹ ਵੀ ਆਲ ਪਾਰਟੀ ਮੀਟਿੰਗ ਬੁਲਾਈ, ਉਦੋਂ ਵੀ ਕੱਲ੍ਹ ਕਹਿੰਦੇ ਸੀ ਧਰਨਾ ਦੇਣਾ। ਉਹਨਾਂ ਦਾ ਮਨ 'ਚ ਹੀ ਬਿਠਾ ਕੇ ਹੀ ਆਏ ਸੀਗੇ। ਹੁਣ ਦੇਖੋ ਨਾ ਤੁਸੀਂ, ਹਾਊਸ ਦੀ ਮੀਟਿੰਗ 'ਚ ਪ੍ਰਿੰਟ ਕੋਈ ਕਰਾ ਕੇ ਲਿਆਇਆ ਨਾਲ, ਠੀਕ ਆ, ਕਾਗਜ਼ ਬੈਨਰ ਪ੍ਰਿੰਟ ਲੈ ਕੇ ਆਇਆ, ਤਾਂ ਉਹ ਤਾਂ ਪਹਿਲਾਂ ਹੀ ਪਲੈਨਿੰਗ ਸੀ ਨਾ। ਪ੍ਰਿੰਟ ਤਾਂ ਆ ਨਹੀਂ ਸਕਦੇ ਅੰਦਰ, ਉਸੇ ਟਾਈਮ ਥੋੜ੍ਹਾ ਛਾਪ ਲਿਆ ਉਹਨਾਂ ਨੇ। ਇਹ ਸਾਰਾ ਹੀ ਪਲ- ਇਹਨਾਂ ਦਾ ਪਲਾਨ ਆ, ਕੋਈ ਮੁੱਦਾ ਤਾਂ ਹੈ ਨਹੀਂ ਇਹਨਾਂ ਕੋਲ, ਇਹਨਾਂ ਨੇ ਆਪ ਕੁਛ ਕੀਤਾ ਨਹੀਂ ਪਹਿਲਾਂ, ਅਤੇ ਹੁਣ ਕਿਹੜਾ ਅਸੀਂ ਕੰਮ ਸੁਧਾਰ ਰਹੇ ਹਾਂ ਅਤੇ ਉਹ ਝੜੀਕੇ ਪਾ ਰਹੇ ਆ।
ਪਰ ਤੁਸੀਂ ਫੀਲਗੰਜ ਦੀ ਗੱਲ ਕਰਦੇ ਹੋ ਜੀ, ਫੀਲਗੰਜ ਦੇ ਵਿੱਚ ਵੀ ਕਈ ਐਸੇ ਲੋਕ ਨੇ ਜਿਹੜੇ ਕਿ ਰਾਜਨੀਤੀ ਸ਼ਹਿ ਦੇ ਚੱਲਦੇ ਹੋਏ ਆਪਣਾ ਜਿਹੜੇ ਕਾਊਂਟਰ ਨੇ ਉਹ ਬਾਹਰ ਲਗਾ ਲੈਂਦੇ ਨੇ, ਤੇ ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਏਗੀ?
ਮੈਂ ਨਹੀਂ, ਹੁਣ ਤਾਂ ਕਰ ਰਹੇ ਹਾਂ ਜੀ ਅਸੀਂ, ਪੀਲੀ ਲਾਈਨ ਲਾਈ ਆ, ਉਹ ਤੋਂ ਬਾਹਰ ਮੈਂ ਦੋ ਵਾਰੀ ਚੈੱਕ ਕਰਦਾ, ਅੰਦਰ ਹੁੰਦੇ ਸਾਰੇ ਬੰਦੇ, ਕਿਹੜਾ ਬਾਹਰ ਹੋਊਗਾ, ਨਾਲ ਹੀ ਕਾਰਵਾਈ ਸ਼ੁਰੂ।
ਰਾਤ ਨੂੰ ਸਰ ਤੁਸੀਂ ਦੇਖਿਆ ਕਿ ਰਾਤ ਨੂੰ ਕਾਫੀ ਜਮਾਵੜਾ ਲੱਗ ਜਾਂਦਾ ਉੱਥੇ, ਕਾਫੀ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਐਂਬੂਲੈਂਸ ਲੰਘਦੀ ਵੀ ਕਾਫੀ ਦਿੱਕਤ ਹੁੰਦੀ ਹੈ। ਹਾਲਾਂਕਿ ਕੱਲ੍ਹ ਦੀ ਗੱਲ ਕਰ ਲਈਏ ਸੱਤ ਅੱਠ ਵਜੇ ਦੀ, ਐਂਬੂਲੈਂਸ ਫਸ ਗਈ ਸੀ ਉੱਥੇ, ਕਾਫੀ ਮੁਸ਼ਕਿਲ ਨਾਲ ਕਢਾਈ ਲੋਕ ਕਢਾਈ ਲੋਕਾਂ ਨੇ। ਪੀ ਸੀ ਆਰ ਗੱਡੀਆਂ ਵਿੱਚ ਲਾ ਕੇ ਖੜ੍ਹ ਜਾਂਦੇ ਨੇ।
ਇਹ ਕਿਹੜੀ ਗੱਲ ਤੁਸੀਂ ਹੁਣ, ਮੈਂ ਸ਼ਾਮ ਦੇ ਟਾਈਮ ਵੀ ਗੇੜਾ ਲਾਊਂਗਾ, ਕਿਉਂਕਿ ਦਿਨੇ ਤਾਂ ਮੈਂ ਚੈੱਕ ਕਰਦਾ ਰਹਿੰਦਾ, ਕਦੇ ਕਦੇ ਕੋਈ ਪ੍ਰੋਬਲਮ ਨਹੀਂ ਆ ਰਹੀ।
ਹੂੰ ਕਿਉਂਕਿ ਨਿੱਜੀ
ਐਂਬੂਲੈਂਸ ਵੀ ਗੋਲੀ ਵਾਂਗੂ ਨਿਕਲਦੀ ਆ, ਹੁਣ ਸਾਰਾ ਰਸਤਾ ਕਲੀਅਰ ਆ।
ਹੂੰ ਹੂੰ
ਜੇ ਸ਼ਾਮ ਦੇ ਟਾਈਮ ਤੁਸੀਂ ਕਹਿੰਦੇ ਹੋ ਉਹ ਵੀ ਕੋਈ ਗੱਲ ਨਹੀਂ, ਸ਼ਾਮ ਨੂੰ ਵੀ ਚੈੱਕ ਕਰ ਲੈਂਦੇ, ਨਾਲੇ
ਮੇਨ ਤਾਂ ਸ਼ਾਮ ਦੇ ਟਾਈਮ ਵਿੱਚ ਮਾਮਲਾ ਲੱਗਦਾ।
ਨਿੱਜੀ
ਕੁਲਫੀ ਖਾ ਲਾਂਗੇ ਚੌਂਕ 'ਚ ਬਸੰਤ ਵਾਲੇ ਦੇ ਨਾਲ ਚੈੱਕ ਕਰ ਲਾਂਗੇ।
ਉੱਥੇ ਹੀ ਲੱਗਦਾ ਜੀ,
ਹਾਂ ਬਸ ਉੱਥੇ ਹੀ ਫਿਰ ਦੇਖ ਲਾਂਗੇ, ਕੁਲਫੀ ਖਾਂਦੇ ਖਾਂਦੇ ਫਿਰ ਉਹਨਾਂ ਨੂੰ ਅੰਦਰ ਕਰਾ ਦਾਂਗੇ ਜੀ।
ਉੱਥੇ ਹੀ ਉੱਥੇ ਹੀ ਸ਼ੁਰੂ ਹੁੰਦਾ ਜੀ ਉੱਥੇ।
ਹੈਂ, ਉੱਥੇ ਅੰਦਰ ਕਰਾਵਾਂਗੇ ਜੀ ਕੱਲ੍ਹ।
ਬਿਲਕੁਲ, ਅਰੁਣ ਸ਼ਰਮਾ ਜੋ ਕਿ ਕਾਂਗਰਸ ਦੇ ਪਾਰਸ਼ਦ ਨੇ, ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਮਤੇ ਪਾਸ ਤਾਂ ਕੀਤੇ ਗਏ ਨੇ, ਪਰ ਇਸ ਮਤੇ ਪਾਸ ਦੇ ਨਾਲ ਅਸੀਂ ਸਹਿਮਤੀ ਨਹੀਂ ਰੱਖਦੇ ਹੈਗੇ ਤੇ ਇਸ ਲਈ ਅਸੀਂ ਕੋਰਟ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ। ਹੁਣ ਆਉਣ ਵਾਲੇ ਸਮੇਂ ਵਿੱਚ ਦੇਖਣਾ ਹੋਏਗਾ ਕਿ ਕੋਰਟ ਦਾ ਦਰਵਾਜ਼ਾ ਅਰੁਣ ਸ਼ਰਮਾ ਜਾਂ ਹੋਰ ਪਾਰਸ਼ਦ ਖੜਕਾਉਂਦੇ ਹੈ ਕਿ ਨਹੀਂ ਖੜਕਾਉਂਦੇ, ਪਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਗਿਆ ਵਾ ਕਿ ਦਸ ਮਿੰਟ ਦੇ ਵਿੱਚ ਇਹਨਾਂ ਨੇ ਆਪਣੇ ਵੱਲੋਂ ਰਾਤ ਨੂੰ ਸਾਨੂੰ ਪੀਡੀਐਫ ਭੇਜ ਦਿੱਤੀ, ਇੱਕ ਸੌ ਨੌ ਸੌ ਕੁਛ ਉਹਦੇ ਵਿੱਚ ਲਿਸਟ ਸੀਗੀ।
ਅਸੀਂ ਰਾਤ ਨੂੰ ਇੰਨੀ ਜਲਦੀ ਕਿੱਦਾਂ ਪੜ੍ਹ ਲਈਏ? ਸਵੇਰੇ ਮੀਟਿੰਗ ਰੱਖਤੀ ਰੱਖ ਦਿੱਤੀ ਗਈ। ਕਹਿੰਦੇ ਇਸ ਤਰ੍ਹਾਂ ਸਰ ਧੱਕਾ ਜਿਹੜੇ ਕੀ ਆ ਸਾਡੇ ਨਾਲ ਕੀਤਾ ਗਿਆ ਵਾ, ਅਸੀਂ ਇਸ ਲਈ ਕੋਰਟ ਦਾ ਦਰਵਾਜ਼ਾ ਜ਼ਰੂਰ ਖੜਕਾਵਾਂਗੇ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।